ਜੋ ਬਾਦਲ ਸਾਹਿਬ ਨੇ ਕਿਹਾ ਨਾ, ਉਹ ਕੁਝ ਹੋਇਆ, ਉਹ ਕੁਝ ਕੀਤਾ ਹੈ। ਦੇਖੋ, ਵਿਰੋਧੀ ਪਾਰਟੀਆਂ ਹੱਸਦੀਆਂ ਸੀ ਜੀ ਅਕਸਰ, ਬਹੁਤ ਸਾਰੀਆਂ ਯੂਨੀਅਨਾਂ, ਜਿਹੜੀਆਂ ਦੂਜੀਆਂ ਤੀਜੀਆਂ ਯੂਨੀਅਨਾਂ, ਇਹ ਐਦਾਂ ਕਿਵੇਂ ਹੋ ਜੂ ਜੀ? ਜਦੋਂ ਸੁਖਬੀਰ ਜੀ ਨੇ ਕਿਹਾ ਸੀ ਵੀ ਮੈਂ ਇਹੋ ਜਿਹੇ ਰੋਡ ਬਣਾ ਦੂੰਗਾ ਵੀ ਇੱਥੇ ਬੰਬ ਸਿੱਟੇ ਤੋਂ ਵੀ ਇਹ ਰੋਡ ਜਿਹੜੇ ਹੈਗੇ ਆ ਵੀ ਨਹੀਂ ਟੁੱਟਣਗੇ। ਦੇਖੋ ਜੀ, ਰੋਡ ਅੱਜ ਪੰਜਾਬ 'ਚ ਹੈਗੇ ਆ ਨਾ। ਤੁਸੀਂ ਮੈਂ ਹਰ ਰੋਜ਼ ਸਫ਼ਰ ਕਰਦੇ ਆ ਨਾ ਉੱਥੋਂ।
ਟਾਈਗਰ ਪੰਜਾਬ ਨਿਊਜ਼ ਚੈਨਲ ਵਾਲੇ ਦੇ ਵੇਖਣ ਵਾਲੇ ਸੱਜਣ ਮਿੱਤਰਾਂ ਦਾ ਮੇਰੇ ਵੱਲੋਂ ਬਹੁਤ ਧੰਨਵਾਦ ਅਤੇ ਸਤਿ ਸ੍ਰੀ ਅਕਾਲ। ਪਿਆਰੇ ਦਰਸ਼ਕੋ, ਮੈਂ ਅੱਜ ਇਹ ਦੱਸਣਾ ਚਾਹੁੰਦਾ ਸੀ ਕਿ ਵੀ ਅੱਜ ਸਾਡੇ ਸਟੂਡੀਓ ਦੇ ਵਿੱਚ ਨਵੇਂ-ਨਵੇਂ ਮਹਿਮਾਨ ਆਏ ਹਨ, ਸਾਡੇ ਪਿਆਰੇ ਦੋਸਤ, ਜਿਨ੍ਹਾਂ ਕੋਲੋਂ ਅਸੀਂ ਬਹੁਤ ਕੁਝ ਸਿੱਖਿਆ, ਕਿਉਂਕਿ ਸਮਾਜ ਸੇਵੀ ਸੰਸਥਾਵਾਂ, ਕੋਈ ਹੋਰ ਭਖਦੇ ਮੁੱਦੇ ਜਾਂ ਜਿਨ੍ਹਾਂ ਦੇ ਵਿੱਚ ਇਹ ਰੁਚੀ ਰੱਖਦੇ ਆ, ਤੇ ਅਕਸਰ ਇਹਨਾਂ ਨਾਲ ਸਾਡੀ ਗੱਲ ਚੱਲਦੀ ਰਹਿੰਦੀ ਆ। ਤੇ ਇਸ ਕਰਕੇ ਹੀ ਅੱਜ ਸਾਨੂੰ ਠੀਕ ਠੀਕ ਲੱਗਿਆ ਵੀ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਦਾ ਜਿਹੜਾ ਹੈ ਪੈਰ ਆ ਪੂਰੀ ਤਰ੍ਹਾਂ ਉਖੜ ਚੁੱਕੇ ਆ, ਤੇ ਲੋਕਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਕਾਮਯਾਬ ਹੋਣ ਜਾ ਰਹੀ ਹੈ, ਕਿਹੜੀ ਨਹੀਂ, ਕਿਉਂਕਿ ਸਾਡੇ ਕੋਲ ਵੀ ਸਮਾਂ ਘੱਟ ਹੁੰਦਾ ਹੈ। ਇਹ ਇਸ ਮਸਲਿਆਂ ਨੂੰ ਤਹਿ ਦਿਲ ਤੋਂ ਵਿਚਾਰਦੇ ਵਿਚਾਰ ਕਰਦੇ ਆ। ਇਸ ਕਰਕੇ ਅੱਜ ਸਾਰੀ ਗੱਲਬਾਤ ਜਿਹੜੀ ਇਹਨਾਂ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਸਭ ਤੋਂ ਪਹਿਲਾਂ ਸਚਿਨ ਕੁਮਾਰ ਚੁੱਘ ਸਾਹਿਬ, ਤੁਹਾਡਾ ਸਾਡੇ ਸਟੂਡੀਓ 'ਚ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੇ ਇਹ ਸਵਾਲ ਕਰਨਾ ਚਾਹੁੰਦਾ ਸੀ ਵੀ 2027 ਦੇ ਵਿੱਚ ਜਿਹੜੇ ਤੁਹਾਡੀਆਂ ਮੀਟਿੰਗਾਂ ਬੈਠਕਾਂ ਅਕਸਰ ਲੋਕਾਂ 'ਚ ਵਿਚਰਦੇ ਹੋ, ਉੱਥੋਂ ਕੀ ਸੰਕੇਤ ਮਿਲਦਾ ਵੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਕਿਹਦੀ ਸਰਕਾਰ ਤੁਹਾਡੇ ਖਿਆਲ ਦੇ ਵਿੱਚ ਆਉਂਦੀ ਦਿਖਾਈ ਦਿੰਦੀ ਹੈ?
ਹਾਂ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਸਤਨਾਮ ਜੀ। ਬੜੀ ਹੀ ਗੰਭੀਰ ਇੱਕ ਮੁੱਦਾ ਕਹਿ ਸਕਦੇ ਹਾਂ ਆਪਾਂ, ਹਨਾ। ਲੋਕ ਬੜੇ ਭੰਬਲ ਭੂਸੇ ਦੇ ਵਿੱਚ ਆ ਵੀ ਲੋਕਾਂ ਨੂੰ ਖੁਦ ਨਹੀਂ ਪਤਾ ਵੀ 2027 ਦੇ ਵਿੱਚ ਕੀ ਹੋ ਸਕਦਾ ਹੈ ਤੇ ਕਿਹਦੀ ਸਰਕਾਰ ਬਣ ਸਕਦੀ ਹੈ ਨਾ।
ਜੀ ਜੀ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਥੇ ਪਹਿਲੀ ਤਾਂ ਸਤਨਾਮ ਜੀ, ਹਜੇ 2027 ਦੇ ਵਿੱਚ ਲਗਭਗ 2 ਸਾਲ ਦਾ ਸਮਾਂ ਬਾਕੀ ਪਿਆ ਹੈ ਮੌਜੂਦਾ ਸਰਕਾਰ, ਆਪ ਸਰਕਾਰ ਦਾ। ਤੇ ਗੱਲ ਕਰਦੇ ਹਾਂ ਆਪਾਂ ਸਰਕਾਰਾਂ ਦੇ ਮੁੱਦੇ ਦੇ ਉੱਤੇ। ਆਪ ਸਰਕਾਰ ਦਾ ਵੀ ਕੋਈ ਕਾਰਜਕਾਲ ਜਿਹੜਾ ਪਿਛਲੇ 3-4 ਸਾਲਾਂ, ਸੌਰੀ, 3 ਸਾਲਾਂ ਦਾ ਗਿਆ, ਢਾਈਆਂ ਤਿੰਨਾਂ ਸਾਲਾਂ ਦਾ, ਉਸ ਨੂੰ ਵੀ ਲੋਕ ਜ਼ਿਆਦਾ ਪਸੰਦ ਨਹੀਂ ਕਰ ਰਹੇ। ਅਸੀਂ ਹਰ ਰੋਜ਼ ਹੀ ਵੀਡੀਓ ਦੇ ਵਿੱਚ ਅਕਸਰ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕੀ ਹੁੰਦਾ ਜੀ, ਕਦੇ ਕਿਸੇ ਐਮਐਲਏ ਦਾ ਵਿਰੋਧ, ਕਦੇ ਕਿਸੇ ਮੰਤਰੀ ਦਾ ਵਿਰੋਧ, ਕਦੇ ਇਹਦੇ ਪਿੱਛੇ ਕਾਰਨ ਕੀ ਹੈ ਸਤਨਾਮ ਜੀ? ਮੈਂ ਤੁਹਾਨੂੰ ਥੋੜਾ ਜਿਹਾ ਬਰੀਕੀ ਨਾਲ ਦੱਸਣਾ ਚਾਹੁੰਦਾ ਹਾਂ। ਬਹੁਤ ਸਾਰੇ ਐਮਐਲਏ ਇਹੋ ਜਿਹੇ ਆ ਜਿਹੜੇ ਪਹਿਲੀ ਵਾਰ ਸਿਆਸਤ, ਐਮਐਲਏ ਤਾਂ ਬਣਨਾ ਦੂਰ ਦੀ ਗੱਲ, ਜਿਹੜੇ ਸਿਆਸਤ ਦੇ ਵਿੱਚ ਜਿਨ੍ਹਾਂ ਦੇ ਪਰਿਵਾਰ ਵੀ ਹੈ ਨਹੀਂ, ਠੀਕ ਹੈ।
ਜੀ।
ਉਹ ਕੀ ਹੋਇਆ ਜੀ, ਜਦੋਂ ਉਹ ਇੱਕੋ ਦਮ ਐਮਐਲਏ, ਉਹਨਾਂ ਨੂੰ ਦੇਖੋ ਐਮਐਲਏ ਮੈਂਬਰਸ਼ਿਪ ਮਿਲ ਗਈ, ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਉਹ ਚਲੇ ਗਏ।
ਜੀ।
ਉਹਨਾਂ ਨੂੰ ਥੋੜਾ ਜਿਹਾ ਦੇਖੋ ਸਿਸਟਮ ਨੂੰ ਸਮਝਣ ਦੇ ਵਿੱਚ ਪਹਿਲੀ ਤਾਂ ਗੱਲ ਹਜੇ ਤੱਕ ਵੀ ਮੈਨੂੰ ਲੱਗਦਾ ਹੈ ਵੀ ਦੇਖੋ ਤਜਰਬਾ ਨਾ ਕਹਿ ਲਈਏ ਨਾ, ਵੀ ਤਜਰਬਾ ਨਹੀਂ ਹੈਗਾ ਉਹਨਾਂ ਨੂੰ, ਜਿਹਦੇ ਕਰਕੇ ਅਫਸਰਸ਼ਾਹੀ ਨੋ ਡਾਊਟ ਵੀ ਅਫਸਰਸ਼ਾਹੀ ਦੇ ਉੱਤੇ ਬਹੁਤ ਹੱਦ ਤੱਕ ਸਰਕਾਰ ਨੇ ਕੰਟਰੋਲ ਕੀਤਾ ਹੈ।
ਤਜਰਬਾ ਨਹੀਂ।
ਰਿਸ਼ਵਤਖੋਰੀ ਦੇ ਉੱਤੇ ਅਸੀਂ ਮਤਲਬ ਤਾਰੀਫ ਵੀ ਕਰਦੇ ਹਾਂ, ਸ਼ਲਾਘਾ ਕਰਦੇ ਹਾਂ ਇਸ ਦੀ, ਆਪ ਸਰਕਾਰ ਦੀ ਵੀ। ਸੀਐਮ ਮਾਨ ਨੇ, ਕੱਲ੍ਹ ਪਰਸੋਂ ਦੀ ਇੱਕ ਮੈਂ ਖਬਰ ਦੇਖ ਰਿਹਾ ਸੀ, ਐਸਐਸਪੀ ਫਾਜ਼ਿਲਕਾ ਨੂੰ, ਹਨਾ, ਮਤਲਬ ਰਿਸ਼ਵਤ ਦੇ ਦੋਸ਼ਾਂ ਦੇ ਹੇਠ ਨਾ ਸਸਪੈਂਡ ਕੀਤਾ ਗਿਆ। ਹੋਰ ਬਥੇਰੇ ਮਤਲਬ ਛੋਟੇ ਛੋਟੇ ਅਫਸਰ ਹੈ ਜਾਂ ਵੱਡੇ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਨੇ ਨੱਥ ਪਾਈ ਹੈ। ਪਰ ਕਿਤੇ ਨਾ ਕਿਤੇ ਪਤਾ ਕੀ ਹੈ ਜੀ, ਸੀਐਮ ਮਾਨ ਦੀ ਜਿਹੜੀ ਕਾਰਜਗੁਜ਼ਾਰੀ ਹੈ ਨਾ ਜੀ, ਉਸ ਤੋਂ ਪਾਸੇ ਹਟ ਕੇ ਜੇ ਆਪਾਂ ਦੇਖੀਏ ਨਾ ਜੀ, ਥੱਲੜੇ ਲੈਵਲ ਤੇ ਸਿਸਟਮ ਜੋ ਬਣ ਰਿਹਾ ਨਾ ਜੀ, ਜਿਹੜੇ ਬੰਦੇ ਪਿਛਲੇ ਸਾਲ, ਪਿਛਲੀ ਵਾਰੀ ਇਲੈਕਸ਼ਨ ਲੜ ਗਏ, ਐਮਐਲਏ ਬਣ ਗਏ ਜਾਂ ਨਹੀਂ ਬਣ ਗਏ, ਉਹ ਇੱਕ ਵੱਖਰੀ ਗੱਲ ਹੈ। ਉਹਨਾਂ ਦੇ ਵਿੱਚ ਨਾ ਜੀ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨਿਕਲ ਕੇ ਆ ਰਹੀਆਂ ਵੀ ਉਹਨਾਂ ਨੂੰ ਤਜਰਬਾ ਨਾ ਹੋਣ ਦੇ ਕਾਰਨ ਹੀ ਜਿਹੜੇ ਅਫਸਰਸ਼ਾਹੀ ਹਜੇ ਵੀ ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਹੈਵੀ ਹੈ, ਤੇ ਜਿਹਦੇ ਕਰਕੇ ਮੇਰੇ ਹਿਸਾਬ ਨਾਲ ਵੀ ਉਹ ਪੂਰੀ ਅਫਸਰਸ਼ਾਹੀ ਨੂੰ ਕੰਟਰੋਲ ਨਹੀਂ ਕਰ ਪਾ ਰਹੇ, ਤੇ ਜਿਹਦੇ ਕਰਕੇ ਉਹ ਵਾਰ-ਵਾਰ ਦੇਖੋ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਕਿਤੇ ਦੇਖੋ ਹੁਣ ਬੜਾ ਮਨ ਦੁਖਦਾ ਵੀ ਦੇਖੋ ਇੱਕ ਆਪਾਂ ਉਸ ਮੁਲਕ ਦੇ ਵਿੱਚ ਰਹਿੰਦੇ ਹਾਂ, ਉਸ ਸਿਸਟਮ ਦੇ ਵਿੱਚ ਰਹਿੰਦੇ ਹਾਂ ਵੀ ਡੈਮੋਕ੍ਰੇਟ ਮੁਲਕ ਆਪਣਾ, ਵੀ ਲੋਕ ਇੰਨਾ ਵਿਰੋਧ ਵੀ ਇੱਕ ਚੁਣੇ ਹੋਏ ਨੁਮਾਇੰਦੇ ਦਾ, ਹਨਾ, ਚਾਹੇ ਉਹ ਦੇਖੋ ਆਪਣੇ ਮੁਕਤਸਰ ਦੀ ਗੱਲ ਕਰ ਲਈਏ ਜਾਂ ਆਪਾਂ ਕਿਸੇ ਹੋਰ ਦੇਖੋ ਨਾ ਅਕਸਰ ਹੀ ਹਲਕਿਆਂ ਦੀ, ਨੋ ਡਾਊਟ ਸਾਰੇ ਹੀ ਐਮਐਲਏ ਦੇਖੋ ਸਾਡੇ ਸਤਿਕਾਰਯੋਗ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ, ਹਨਾ, ਮਤਲਬ ਮੇਰੀ ਸਮਝ ਦੇ ਮੁਤਾਬਕ ਹੈ ਜਿਹੜੀ ਇਹ ਚੀਜ਼ਾਂ ਸਿਰਫ ਅਫਸਰਸ਼ਾਹੀ ਤੇ ਕੰਟਰੋਲ ਨਾ ਕਰਨ ਕਰਕੇ ਹੀ ਇਹ ਚੀਜ਼ਾਂ ਦੀ ਜਿਹੜੀ ਹੈਗੀ ਹੈ ਬੜ੍ਹੋਤਰੀ ਹੋ ਰਹੀ ਹੈ।
ਤੁਹਾਡੇ ਕਹਿਣ ਤੋਂ ਭਾਵ ਆ ਵੀ ਅਫਸਰਸ਼ਾਹੀ ਨੂੰ ਬਹੁਤ 90% ਤੱਕ ਉਹਨਾਂ ਤੇ ਕਾਬੂ ਪਾਇਆ ਗਿਆ, ਉਹਨਾਂ ਦੀ ਸੋਚ ਬਦਲ ਕੇ ਸਰਕਾਰ ਦਾ ਸਹਿਯੋਗ ਦੇਣ ਲਈ ਉਹਨਾਂ ਨੂੰ ਮਜਬੂਰ ਕੀਤਾ ਗਿਆ ਜਾਂ ਪ੍ਰੇਰਿਆ ਗਿਆ।
ਸਤਨਾਮ ਜੀ,
ਤੇ ਜਿੱਥੇ ਕਸਰ ਰਹੀ ਵੀ ਜਿਹੜੇ ਵਿਧਾਇਕ ਸੀ ਉਹ ਪਹਿਲਾਂ ਵੀ ਅਣਜਾਣ ਸੀ ਤੇ ਉੱਤੋਂ ਕੁਝ ਸਰਕਾਰ ਨੇ, ਮਤਲਬ ਮੁੱਖ ਮੰਤਰੀ ਸਾਹਿਬਾਨਾਂ ਨੇ ਧਿਆਨ ਨਹੀਂ ਦਿੱਤਾ, ਇਸ ਕਰਕੇ ਜਿਹੜੀਆਂ ਉਹਨਾਂ ਦੀਆਂ ਗਲਤੀਆਂ ਉਹ ਇਸ ਕਰਕੇ ਪਬਲਿਕ ਦੇ ਵਿੱਚ ਉਹ ਹੁਣ ਅੱਜ ਵਿਰੋਧ ਦਾ ਕਾਰਨ ਬਣਦੀਆਂ ਆ ਰਹੀਆਂ। ਅੱਛਾ, ਦੂਸਰਾ ਸਵਾਲ ਨਾਲ ਦੀ ਨਾਲ ਮੈਂ ਤੁਹਾਨੂੰ ਹੋਰ ਕਰਨਾ ਚਾਹੁੰਦਾ ਸੀ ਵੀ ਜਿਹੜੀ ਬੀਜੇਪੀ ਚੱਲ ਰਹੀ ਆ ਪਾਰਟੀ ਆ, ਇਹਨੂੰ ਪੰਜਾਬ ਦੇ ਵਿੱਚ ਸ਼ਾਰਟ ਜਿਹਾ ਦੱਸੋ ਵੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਖੁਸਰਿਆਂ ਘਰੇ ਨਿੰਮ ਵੱਜ ਸਕਦੀ ਹੈ?
ਨਹੀਂ ਨਹੀਂ, ਤੁਹਾਡਾ ਬਹੁਤ ਵਧੀਆ ਵਧੀਆ ਤੁਹਾਡਾ ਕੁਐਸਚਨ ਹੈ ਜੀ। ਪਤਾ ਕੀ ਹੈ, ਪਹਿਲਾਂ ਤਾਂ ਆਪਾਂ ਆਪਦੀ ਜਿਹੜੀ ਗੱਲ ਹੈ ਹਨਾ, ਚਲੋ ਜਿੱਥੋਂ ਆਪਣੀ ਸ਼ੁਰੂ ਹੋਈ ਹੈ, ਦੇਖੋ ਜੀ, ਆਹ ਸਰਕਾਰ ਨੇ ਬਹੁਤ ਹੱਦ ਤੱਕ ਚੰਗੇ ਫੈਸਲੇ ਲਿੱਤੇ।
ਹਾਂਜੀ।
ਦੇਖੋ ਠੀਕ ਹੈ, ਅੱਜ ਅਸੀਂ ਮਤਲਬ ਚਾਹੇ ਓਪੋਜੀਸ਼ਨ ਦੇ ਵਿੱਚ ਬੈਠੇ ਹਾਂ, ਪਰ ਬਹੁਤ ਸਾਰੀਆਂ ਚੀਜ਼ਾਂ ਦੇਖੋ ਭਗਵੰਤ ਮਾਨ ਸਰਕਾਰ ਦੀਆਂ ਇਹੋ ਜਿਹੀਆਂ ਹੈਗੀਆਂ ਜੋ ਸ਼ਲਾਘਾ ਦੇ ਯੋਗ ਹੈ। ਤੇ ਪਰ ਮੈਂ ਇਹ ਮਹਿਸੂਸ ਕਰਦਾ ਵੀ ਉਹਦੀ ਜਗ੍ਹਾ ਤੇ ਦੇਖੋ ਕੋਈ ਹੋਰ ਸੀਐਮ ਹੁੰਦਾ ਨਾ, ਤਾਂ ਡੈਫੀਨੇਟਲੀ ਉਹਦਾ ਜਿਹੜਾ ਧਿਆਨ ਹੋਣਾ ਸੀ ਨਾ, ਅਗਰ ਉਹ ਆਪਦੇ ਥੱਲੜੇ ਵਿਧਾਇਕਾਂ ਨੂੰ ਜਾਂ ਮੰਤਰੀਆਂ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਹੋਣਾ ਚਾਹੀਦਾ ਸੀ। ਉਹਦੇ ਵਿੱਚ ਕਾਰਨ ਦੋ ਹੋ ਜਾਂਦੇ ਆ ਜੀ।
ਸਤਨਾਮ ਜੀ, ਗੱਲ ਇਦਾਂ ਹੈ ਵੀ ਜਿੱਥੇ ਗੱਲ ਚੱਲੀ ਹੈ, ਹੁਣ ਤੁਸੀਂ ਬੀਜੇਪੀ ਦੀ ਗੱਲ ਛੇੜੀ ਹੈ ਜਾਂ ਤੁਸੀਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਅਕਾਲੀ ਦਲ ਦੀ ਵੀ ਗੱਲ ਕਰ ਲੈਂਦੇ ਹਾਂ ਵਿੱਚ, ਅਕਾਲੀ ਦਲ ਖੇਤਰੀ ਪਾਰਟੀ ਹੈ।
ਅਕਾਲੀ ਦਲ ਦਾ
ਦੇਖੋ ਵਿਰੋਧ ਮੈਂ ਤੁਹਾਨੂੰ ਦੱਸਦਾ, ਦੂਸਰੀਆਂ ਪਾਰਟੀਆਂ ਬਥੇਰੇ ਰਾਜਨੀਤਿਕ ਦੇ ਜਿਹੜੇ ਮਤਲਬ ਸਮਝਦਾਰ ਆਗੂ ਹੈ ਜਾਂ ਡੂੰਘੇ ਆਗੂ ਹੈ, ਉਹਨਾਂ ਦਾ ਵੀ ਇਹ ਮੰਨਣਾ ਹੈ ਵੀ ਦੇਖੋ ਹਰ ਇੱਕ ਸਟੇਟ ਨੂੰ ਬਚਾਉਣ ਵਾਸਤੇ ਉੱਥੋਂ ਦੀ ਖੇਤਰੀ ਪਾਰਟੀ ਦਾ ਜੀਵਤ ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਠੀਕ ਹੈ, ਸਰਕਾਰ ਬਦਲਣੀ ਚਾਹੀਦੀ ਹੈ, ਹਰ ਵਾਰੀ ਬਦਲਣੀ ਚਾਹੀਦੀ ਹੈ, ਜਿਸ ਤਰ੍ਹਾਂ ਲੋਕਾਂ ਨੇ ਹੁਣ ਬਦਲਾਅ ਲਿਆਂਦਾ ਹੈ। ਠੀਕ ਹੈ, ਮੁੱਖ ਮੰਤਰੀ ਲੈਵਲ ਤੱਕ ਸੀਐਮ ਸਾਹਿਬ ਨੇ ਦੇਖੋ ਪੂਰੀਆਂ ਆਪਦੀ ਵਾਹ ਲਾਈ ਹੈ, ਕੋਸ਼ਿਸ਼ਾਂ ਕੀਤੀਆਂ ਔਰ ਕੋਸ਼ਿਸ਼ਾਂ ਕਰ ਵੀ ਰਹੇ ਆ। ਆਉਣ ਵਾਲੇ 2 ਸਾਲਾਂ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਦੇਖੋ ਇੱਕ ਭ੍ਰਿਸ਼ਟਾਚਾਰ ਮਸਲੇ ਨੂੰ ਜੇ ਆਪਾਂ ਲੈ ਕੇ ਵੇਖਿਆ ਜਾਵੇ ਨਾ ਜੀ, ਥੋੜਾ ਜਿਹਾ ਮੈਨੂੰ ਲੱਗਦਾ ਵੀ ਅਫਸਰ ਹੁਣ ਥੋੜਾ ਜਿਹਾ ਝਿਜਕਦਾ ਹੈ। ਪਹਿਲਾਂ ਕੀ ਸੀ, ਪਹਿਲਾਂ ਤਾਂ ਜੀ ਕੰਮ ਸ਼ਰੇਆਮ ਹੀ ਚੱਲਦਾ ਸੀ, ਭਾਵੇਂ ਉਹ ਸਰਕਾਰ ਕਿਸੇ ਦੀ ਵੀ ਹੋਵੇ ਜੀ, ਠੀਕ ਹੈ, ਸ਼ਰੇਆਮ ਪੈਸੇ ਵੀ
ਹੁਣ ਤਾਂ ਕਈ ਵਾਰੀ ਬੰਦਾ ਖੁਸ਼ੀ ਨਾਲ ਵੀ ਪੈਸੇ ਦੇ ਦਿੰਦਾ, ਫਿਰ ਉਹ ਲੈ ਲੈਂਦੇ ਆ।
ਨਹੀਂ ਨਹੀਂ, ਚਲੋ ਵੇਖੋ ਉਹ ਗੱਲ ਵੱਖਰੀ ਹੈ ਤੁਹਾਡੀ, ਪਰ ਨਸ਼ਿਆਂ ਦੇ ਦੇਖੋ ਗੱਲਾਂ ਤਾਂ ਦੇਖੋ ਸਰਕਾਰ ਦੇ ਮੁੱਦੇ ਤਾਂ ਦੋ ਹੀ ਸੀ ਨਾ ਜੀ, ਭ੍ਰਿਸ਼ਟਾਚਾਰ ਤੇ ਨਸ਼ੇ ਦੇ ਵਿਰੋਧ, ਠੀਕ ਹੈ ਨਾ ਜੀ। ਨਸ਼ੇ ਦੇ ਵਿਰੋਧ ਤਾਂ ਦੇਖੋ ਜੀ ਮੇਰਾ ਪਰਸਨਲੀ ਇਹ ਮੰਨਣਾ ਹੈ ਵੀ ਦੇਖੋ ਸਰਕਾਰਾਂ ਆਉਣ ਸਰਕਾਰਾਂ ਜਾਣ, ਇਸ ਚੀਜ਼ ਦੇ ਉੱਤੇ ਤਾਂ ਕੰਟਰੋਲ ਕਰਨਾ ਮੇਰੇ ਹਿਸਾਬ ਨਾਲ ਇਹ ਬੇਤੁਕੀ ਬਿਆਨ ਹੈ, ਚਾਹੇ ਉਹ ਡੀਜੀਪੀ ਸਾਹਿਬ।
ਮੈਂ ਤੁਹਾਡਾ ਫਿਰ ਧਿਆਨ ਦਿਵਾਉਣਾ ਵੀ ਮੁੱਦਾ ਟੇਢਾ ਜਾਂਦਾ ਲੱਗਦਾ ਵੀ ਮੈਂ ਇਹ ਤੁਹਾਡੇ ਤੇ ਸਵਾਲ ਕੀਤਾ, ਪ੍ਰਸ਼ਨ ਕੀਤਾ ਜੀ ਵੀ 2027 ਦੇ ਵਿੱਚ ਕਿਤੇ ਮੈਂ ਕਿਹਾ ਵੀ ਇਹਨਾਂ ਦੇ ਬੀਜੇਪੀ ਦੇ ਕੀ ਨਿੰਮ ਵੱਜ ਸਕਦੀ ਕਿ ਨਹੀਂ? ਤੁਸੀਂ ਚਲੋ ਆਮ ਆਦਮੀ ਦਾ ਤਾਂ ਹੋ ਗਿਆ ਨਾ ਸਾਰਾ ਕੁਝ ਹੁਣ ਬੀਜੇਪੀ ਬਾਰੇ ਦੱਸੋ ਵੀ ਇਹ ਕੀ ਕਿਸ ਤਰ੍ਹਾਂ ਹੋ ਸਕਦਾ, ਨਿੰਮ ਵੱਜ ਜੂ ਕਿ ਨਹੀਂ ਬਾਈ?
ਜੀ, ਵੇਖੋ ਜੀ, ਡੈਫੀਨੇਟਲੀ ਹੋ ਸਕਦਾ ਜੀ, ਨਾ ਹੋਣ ਵਾਲੀ ਦੇਖੋ ਕੋਈ ਗੱਲ ਨਹੀਂ। ਜੇ ਆਪ ਸਰਕਾਰ ਪਹਿਲੀ ਵਾਰੀ ਹੋਂਦ ਚ ਆ ਕੇ ਪੰਜਾਬ 'ਚ ਦੂਜੀ ਵਾਰੀ ਇਲੈਕਸ਼ਨ ਲੜ ਕੇ ਸਰਕਾਰ ਬਣਾ ਸਕਦੀ ਹੈ। ਬੀਜੇਪੀ ਬਹੁਤ ਪੁਰਾਣੀ ਤੇ ਆਪਣੀ ਤਜਰਬੇਕਾਰ ਪਾਰਟੀ ਹੈ, ਬੜੇ ਸੂਝਵਾਨ ਆਗੂ ਉਹਨਾਂ ਦੇ ਕੋਲ ਹੈ। ਤੇ ਰਹੀ ਗੱਲ ਪਤਾ ਕੀ, ਹੁਣ ਤੁਸੀਂ ਪਿਛਲੇ ਲੋਕ ਸਭਾ ਦੇ ਇਲੈਕਸ਼ਨਾਂ ਦੀ ਆਪਾਂ ਗੱਲ ਕਰੀਏ, ਚਲੋ ਆਪਾਂ ਫਿਰੋਜ਼ਪੁਰ ਸੀਟ ਨੂੰ ਚੱਕਦੇ ਹਾਂ ਜੀ। ਫਿਰੋਜ਼ਪੁਰ ਸੀਟ ਦੇ ਵਿੱਚ ਸਤਨਾਮ ਜੀ ਤੁਸੀਂ ਇਹ ਦੇਖੋ ਵੀ ਚਾਰ ਕੈਂਡੀਡੇਟਾਂ ਦੇ ਵਿੱਚ ਮੁਕਾਬਲਾ ਸੀ, ਚਾਰ ਮੁੱਖ ਆਗੂਆਂ ਦੇ ਵਿੱਚ ਮੁਕਾਬਲਾ ਸੀ। ਪਹਿਲੇ ਨੰਬਰ ਤੇ ਕਾਂਗਰਸ ਤੋਂ ਲੈ ਕੇ ਚੌਥੇ ਨੰਬਰ ਤੱਕ ਜਿਹੜਾ ਬੰਦਾ ਨੋਨੀ ਮਾਨ ਤੋਂ ਨੋਨੀ ਮਾਨ ਤੱਕ ਸਾਰਾ 10 ਕੇ 20,000 ਰੁਪਏ 20,000 ਵੋਟ ਦਾ ਫਰਕ ਹੈ ਦੇਖੋ ਜੇ ਕੰਬਾਈਨ ਹੁੰਦਾ ਤੇ ਦੇਖੋ 13 ਸੀਟਾਂ ਦੇ ਵਿੱਚੋਂ ਸਾਡਾ ਇਹ ਮੰਨਣਾ ਵੀ 7 ਤੋਂ ਲੈ ਕੇ 8 ਸੀਟਾਂ ਬੀਜੇਪੀ ਅਕਾਲੀ ਦਲ ਦੇ ਗੱਠਜੋੜ ਦੇ ਝੋਲੀ ਪੈਂਦੀ।
ਜੀ। ਪੈਂਦੀਆਂ। ਅੱਛਾ, ਦੂਸਰੀ ਗੱਲ ਮੈਂ ਕਹਿੰਦਾ ਵੀ ਇੱਕ ਪਾਸੇ ਬਹੁਤ ਵਧੀਆ ਆਵਾਜ਼ ਸੁਣ ਰਹੇ ਆ ਵੀ ਉਹ ਚੁਟਕਲੇ ਬਹੁਤ ਸੁਣਾਉਂਦਾ, ਜਿਹੜਾ ਕੰਮ ਕੋਈ ਕਹਿ ਦਿੰਦੇ ਉਹ ਮੈਂ ਕਰਦਾ ਰਿਹਾ। ਆਪਣੇ ਕਾਂਗਰਸ ਦੇ ਹੈਗੇ ਚੰਨੀ ਸਾਹਿਬ ਵੀ ਦਾਅਵੇਦਾਰ ਆ ਵੀ ਮੈਂ 2027 ਦੇ ਵਿੱਚ ਜਿਹੜਾ ਮੁੱਖ ਮੰਤਰੀ ਬਣਾਂਗਾ ਜਾਂ ਮੈਂ ਕਿਸ ਤਰ੍ਹਾਂ ਹੈ। ਅੱਛਾ, ਇਹਨੂੰ ਕਿਵੇਂ ਦੇਖਦੇ ਹੋ ਵੀ ਇਹ ਜਿਹੜੀ ਕਾਂਗਰਸ ਹੈ ਵੀ ਇਹਨਾਂ ਦਾ ਕੋਈ ਲੱਗ ਸਕਦਾ ਪਤਾ ਜੂਆ ਪਾ ਸਿਰੇ ਕਿ ਨਹੀਂ, ਜੇ ਤਾਸ਼ ਦਾ ਪੱਤਾ ਖੇਡਦੇ?
ਵੇਖੋ ਜੀ, ਪਤਾ ਕੀ ਹੈ ਸਤਨਾਮ ਜੀ, ਸਰਕਾਰ ਬਣਾਉਣੀ, ਸੀਐਮ ਬਣਾਉਣਾ, ਐਮਐਲਏ ਚੁਣਨਾ, ਸਰਕਾਰ ਨੂੰ ਚੁਣਨਾ, ਦੇਖੋ ਸਭ ਲੋਕਾਂ ਦੇ ਹੱਥ ਵੱਸ ਹੈ ਨਾ। ਪਬਲਿਕ ਨੇ ਹੀ ਇਹ ਤੈਅ ਕਰਨਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੌਣ ਚਾਹੀਦਾ। ਪਰ ਮੇਰੀ ਜੇ ਪਰਸਨਲੀ ਪ੍ਰਤੀਕਿਰਿਆ ਮੈਂ ਤੁਹਾਨੂੰ ਦੱਸਦਾ ਵੀ ਦੇਖੋ ਮੰਨਣਾ ਇਹ ਸਾਡਾ ਇਹ ਹੈ ਵੀ ਸਰਕਾਰ ਨੂੰ ਹਰੇਕ ਸਾਲ ਰਿਪੀਟ ਹੋਣਾ ਜ਼ਰੂਰੀ ਨਹੀਂ।
ਹਰੇਕ ਸਾਲ ਸਰਕਾਰ ਬਦਲਣੀ ਜ਼ਰੂਰੀ ਹੈ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਤਾਂ ਫੇਥ, ਕੁਝ ਨਵੀਂ ਚੀਜ਼, ਕੁਝ ਐਮਐਲਏ ਜਾਂ ਮੰਤਰੀਆਂ ਦੀ ਜਾਂ ਸਰਕਾਰਾਂ ਦੇ ਨੁਮਾਇੰਦਿਆਂ ਦੇ ਵਿੱਚ ਮਨਾਂ ਦੇ ਵਿੱਚ ਡਰ ਰਹਿੰਦਾ ਵੀ ਪਤਾ ਨਹੀਂ ਅਸੀਂ ਅਗਲੀ ਵਾਰ ਆਉਣਾ ਕਿ ਨਹੀਂ ਆਉਣਾ, ਤੇ ਉਹ ਜਿਹੜਾ ਆਪਦੇ ਕੰਮ ਦੇ ਪ੍ਰਤੀ, ਪਬਲਿਕ ਦੇ ਪ੍ਰਤੀ ਜ਼ਿਆਦਾ ਵਫਾਦਾਰ ਰਹਿੰਦਾ।
ਅੱਛਾ, ਹੁਣ ਮੈਂ ਚਲਦੀ ਚਲਦੀ ਗੱਲ 'ਚ ਇਹ ਵੀ ਕਹਿ ਦੇਣਾ ਚਾਹੁੰਦਾ ਸੀ ਜੀ, ਸਭ ਤੋਂ ਜਿਹੜੀ ਅਹਿਮ ਸਵਾਲ ਆ ਮੇਰਾ ਖਾਸ ਕਰਕੇ, ਪੰਜਾਬ ਜਿਹੜਾ ਉਹ ਪੂਰਾ ਧਰਮ ਦੇ ਨਾਂ ਤੇ ਆ ਤੇ ਧਰਮ ਜਿਹੜਾ ਉਹਦਾ ਮਖੌਟਾ ਅਕਾਲੀਆਂ ਨੇ ਪੂਰੀ ਤਰ੍ਹਾਂ ਪਾਇਆ ਹੋਇਆ, ਤੇ ਉਹਦੀ ਸਰਕਾਰ ਬਣਾਉਣ ਦੀ ਖਾਤਰ ਇੱਕ ਧਾਰਮਿਕ ਭਾਵਨਾਵਾਂ ਜੇ ਉਹ ਬਹੁਤ ਕੁਝ ਹੋ ਰਿਹਾ ਹੈ ਇਸ ਗੱਲ ਦੇ ਵਿੱਚ।
ਜੀ ਜੀ।
ਤੇ ਵਿਰੋਧੀਆਂ ਦਾ ਇਹ ਕਹਿਣਾ ਹੈ ਵੀ ਮੁੜ ਕੇ ਸਮਝ ਲਓ ਵੀ ਜੇ ਪੰਜਾਬ 'ਚ ਇਹਨਾਂ ਦੀ ਸਰਕਾਰ ਆ ਗਈ ਤੇ ਡਾਇਨਾਸੌਰ ਦਾ ਰੂਪ ਧਾਰਨ ਕਰ ਜੂਗੀ, ਵੀ ਸਾਰੇ ਇਹ ਉਹੀ ਆ ਜਾਣਗੇ ਮੁੜ ਕੇ। ਕੀ ਇਹ ਆ ਸਕਦੇ ਕਿ ਨਹੀਂ ਆ ਸਕਦੇ?
ਨਹੀਂ, ਮੈਂ ਸਵਾਲ ਦੁਬਾਰਾ ਰਿਪੀਟ ਕਰੋ ਜੀ।
ਮੈਂ ਕਹਿੰਦਾ ਇਹ ਵੀ ਲੋਕਾਂ ਦਾ ਕਹਿਣਾ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੀ ਆ ਨਾ ਉਹਦੀ ਸਰਕਾਰ ਤਾਂ ਇੱਕ ਡਾਇਨਾਸੌਰ ਦੇ ਮਤਲਬ।
ਜੀ, ਹਾਂ, ਕਈ ਵਿਰੋਧੀ ਮਜ਼ਾਕ ਉਡਾਉਂਦੇ ਆ ਵੀ ਡਾਇਨਾਸੌਰ ਵਾਪਸ ਆ ਸਕਦੇ ਆ ਪਰ ਅਕਾਲੀ ਦਲ ਵਾਪਸ ਨਹੀਂ ਆ।
ਹਾਂਜੀ ਹਾਂਜੀ, ਆ ਸਕਦੇ ਪਰ ਅਕਾਲੀ ਦਲ ਵਾਪਸ ਨਹੀਂ ਆ ਸਕਦਾ। ਇਹਦੀ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਤਨਾਮ ਜੀ, ਦੇਖੋ ਪਤਾ ਕੀ ਹੁੰਦਾ ਹੈ, ਬਥੇਰੇ ਲੋਕ ਥੋੜੇ ਦਿਨ ਪਹਿਲਾਂ ਨਾ ਰਾਜੇ ਵੜਿੰਗ ਦੀ ਟੀਮ ਦੇ ਵਿੱਚ ਮੁੰਡਾ ਮੇਰਾ ਇੱਕ ਦੋਸਤ ਆ, ਕੰਮ ਕਰਦਾ ਬਲਕਰਨ, ਮੇਰੇ ਕੋਲੇ ਬੈਠਾ ਤੇ ਅਸੀਂ ਸਾਡੀਆਂ ਗੱਲਾਂ ਬਾਤਾਂ ਚੱਲ ਪਈਆਂ। ਮੈਨੂੰ ਉਹਨੇ ਇਹੀ ਤੁਹਾਡੇ ਵਾਲਾ ਸੇਮ ਕੁਐਸਚਨ ਕੀਤਾ, ਕੁਐਸਚਨ ਨਹੀਂ ਸੌਰੀ, ਮਤਲਬ ਹਾਸੇ 'ਚ ਪ੍ਰਤੀਕਿਰਿਆ ਦਿੱਤੀ, ਕਹਿੰਦਾ ਯਾਰ ਡਾਇਨਾਸੌਰ ਵਾਪਸ ਆ ਸਕਦਾ, ਅਕਾਲੀ ਦਲ ਵਾਪਸ ਨਹੀਂ ਆ ਸਕਦਾ।
ਅਕਾਲੀ ਦਲ ਵਾਪਸ ਨਹੀਂ ਆ ਸਕਦਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੁਹਾਡਾ ਜਿਹੜਾ ਪਿੰਡ ਆ ਇੱਕ ਇੰਨਾ ਕੁ ਛੋਟਾ ਪਿੰਡ ਆ ਵੀ ਜੇ ਇੱਕ ਡਾਇਨਾਸੌਰ ਵੀ ਜੀਵਿਤ ਹੋ ਗਿਆ ਨਾ ਤੇ ਇੱਕ ਟਾਈਮ ਦੇ ਉਹਦੇ ਨਾਸ਼ਤੇ 'ਚ ਤੁਹਾਡਾ ਸਾਰਾ ਪਿੰਡ ਖਤਮ ਹੋ ਜਾਊ।
ਖਤਮ ਹੋ
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਡਾਇਨਾਸੌਰ ਚੰਗੇ ਲੱਗਦੇ ਸੀ ਜਾਂ ਅਕਾਲੀ ਦਲ ਚੰਗਾ ਲੱਗਦਾ?
ਅਕਾਲੀ ਦਲ ਚੰਗਾ ਲੱਗਦਾ ਸੀ। ਠੀਕ ਹੈ, ਫਿਰ ਉਹਨਾਂ ਨੇ ਕੀ ਦੱਸਿਆ?
ਮੈਂ ਦੱਸਿਆ ਨਾ ਤੁਹਾਨੂੰ ਜੀ।
ਸੋ ਇਸ ਕਰਕੇ ਜਿਹੜੀਆਂ ਅਕਾਲੀ ਦਲ ਪਾਰਟੀ ਸੀ ਨਾ, ਉਹ ਵੀ ਕੁਛ ਥੋੜ੍ਹਾ ਜਿਹਾ ਕੁਛ ਸਾਡੇ ਬਾਪੂ ਜੀ ਵਹਿ ਗਏ ਸੁੱਚਾ ਸਿੰਘ ਲੰਗਾਹ ਵਰਗੇ, ਕੋਈ ਹੋਰ ਇਹ ਗਲਤੀਆਂ, ਕੁਛ ਦੁੱਬਰ ਗਲਤੀ, ਇੱਕ ਬੱਜਰ ਗਲਤੀ ਹੁੰਦੀ ਹੈ, ਇੱਕ ਆਮ ਗਲਤੀ ਹੁੰਦੀ ਆ। ਇਹਨਾਂ ਕਈ ਕਾਰਨਾਂ ਕਰਕੇ ਵੀ ਮੈਨੂੰ ਲੱਗਦਾ ਹੈ ਵੀ ਹੁਣ ਇਹਨਾਂ ਦੇ ਵੀ ਘੱਟ ਹੀ ਮੈਨੂੰ ਲੱਗਦਾ ਵੀ ਚਾਂਸ ਦਿਖਾਈ ਦੇ ਰਿਹਾ ਤੁਹਾਡੇ।
ਸਤਨਾਮ ਜੀ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਹਨਾ ਵੀ ਦੇਖੋ ਜੇ ਅਕਾਲੀ ਦਲ ਤੇ ਭਾਜਪਾ ਅੱਜ ਅਲੱਗ ਨਾ ਹੁੰਦੀ, ਠੀਕ ਹੈ, ਤੇ ਇੱਥੇ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਹੀ ਰਿਜ਼ਲਟ ਕੁਝ ਹੋਰ ਹੋਣੇ ਸੀ ਜੋ ਆਪਾਂ ਨੂੰ ਦਿਖ ਰਹੇ ਆ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਜੇ ਹੋ ਸਕੇ, ਜੇ ਅਕਾਲੀ ਦਲ ਭਾਜਪਾ ਦਾ ਗੱਠਜੋੜ ਜੇ ਕਿਤੇ ਦੁਬਾਰਾ ਸਿਰੇ ਚੜ੍ਹਦਾ ਤਾਂ 110% ਮੈਂ ਤੁਹਾਨੂੰ ਤੁਹਾਡੇ ਸਟੂਡੀਓ ਦੇ ਵਿੱਚ ਤੁਹਾਡੇ ਰਾਹੀਂ ਮੈਂ ਦਾਅਵਾ ਕਰਦਾ ਵੀ ਅਕਾਲੀ ਦਲ ਬੀਜੇਪੀ ਸਰਕਾਰ ਰਿਪੀਟ।
ਹੂੰ। ਅੱਛਾ, ਦੂਜੇ ਪਾਸੇ ਚੁੱਘ ਸਾਹਿਬ ਇਹ ਗੱਲ ਵੀ ਸਾਹਮਣੇ ਆਉਂਦੀ ਆ ਵੀ ਜਦੋਂ ਇਹ ਕਿਸਾਨਾਂ ਦੀਆਂ ਮੰਗਾਂ ਦਾ ਰੌਲਾ ਪਿਆ ਸੀ, ਉਦੋਂ ਇਹਨਾਂ ਦੀ ਤੋੜ ਵਿਛੋੜੀ ਹੋ ਗਈ। ਇਸ ਕਰਕੇ ਤੋੜ ਵਿਛੋੜੀ ਕਰਨੀ ਵੀ ਜ਼ਰੂਰੀ ਸੀ, ਨਹੀਂ ਪੰਜਾਬ ਦੇ ਲੋਕ ਸੀ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਪੈਂਦੇ ਸੀ, ਤੇ ਉਦੋਂ ਤੋੜਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਅੱਜ ਇਹਨਾਂ ਨਾਲ ਗੱਠਜੋੜ ਕਰਦੇ, ਅੱਜ ਫਿਰ ਵੀ ਪੰਜਾਬ ਦੇ ਲੋਕ ਜਿਹੜੇ ਉਹ ਅਕਾਲੀਆਂ ਨੂੰ ਵੋਟ ਨਹੀਂ ਪਾਉਣਗੇ ਜੀ, ਫਿਰ ਵੀ ਮੁਸ਼ਕਲ ਆਉਂਦੀ ਲੱਗਦੀ ਹੈ।
ਦੇਖੋ ਜੀ, ਖੇਤਰੀ ਪਾਰਟੀ ਦੇ ਤਾਂ ਹਾਂ, ਜਿੱਦਾਂ ਆਪਣੀ ਪਹਿਲਾਂ ਗੱਲਬਾਤ ਹੋਈ ਹੈ ਨਾ, ਤੁਸੀਂ ਮੈਨੂੰ ਪਹਿਲਾਂ ਵੀ ਕੁਐਸਚਨ ਕੀਤਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਖੇਤਰੀ ਪਾਰਟੀ ਦਾ ਜੀਵਤ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਇਹਦੇ ਵਿੱਚ ਕੀ ਹੈ ਜੀ, ਜੇ ਉਦੋਂ ਇਹ ਕੰਮ ਨਾ ਹੁੰਦਾ ਤਾਂ ਦੇਖੋ ਲੋਕਾਂ ਨੇ ਦੇਖੋ, ਜੀਣ ਨਹੀਂ ਦੇਣਾ ਸੀ।
ਹੂੰ ਜੀ ਨਹੀਂ ਦੇਣਾ ਸੀ।
ਠੀਕ ਹੈ, ਬਾਕੀ ਰਹੀ ਅਕਾਲੀ ਦਲ ਦੀ ਗੱਲ ਆਪਾਂ ਕਰ ਰਹੇ ਹਾਂ, ਦੇਖੋ ਬਾਦਲ ਪਰਿਵਾਰ ਜਿਹੜਾ ਹੈਗਾ ਨਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਜਿੰਨਾ ਕੁ ਉਹਨਾਂ ਨੂੰ ਮੈਂ ਡੀਪਲੀ ਤੇ ਬਰੀਕਲੀ ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ ਨਾ, ਵੀ ਉਹ ਕਿਸੇ ਵੀ ਇਹ ਕੰਟਰੋਵਰਸੀ ਦੇ ਵਿੱਚ ਨਹੀਂ ਪੈਂਦੇ। ਠੀਕ ਹੈ, ਐਲੀਗੇਸ਼ਨ ਲੱਗਣਾ ਜਾਂ ਹੋਰ ਚੀਜ਼ਾਂ, ਦੇਖੋ ਅੱਜ ਤੱਕ ਮਾਨ ਸਾਹਿਬ ਨੇ ਵੀ, ਆਪ ਸਰਕਾਰ ਨੇ ਆਪਣੇ ਮਤਲਬ ਐਲਾਨ ਦੇ ਪਹਿਲਾਂ ਐਲਾਨ ਵੀ ਕਰਦੀ ਰਹੀ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਇਹਨਾਂ ਦੀ ਜਾਇਦਾਦਾਂ ਨੂੰ ਉਹ ਕਰਾਂਗੇ। ਦੇਖੋ ਅੱਜ ਤੱਕ ਕਿਸੇ ਉਹਨਾਂ ਦੇ ਖਿਲਾਫ ਕੁਝ ਨਹੀਂ ਮਿਲਿਆ। ਰਹੀ ਗੱਲ ਆ ਪਿੱਛੇ ਜੇ ਤੁਸੀਂ ਹੁਣ ਧਰਮ ਦੀ ਵੀ ਛੇੜੀ ਹੈ, ਹੁਣ ਧਰਮ ਦੇ ਵਿੱਚ ਵੀ ਇਹ ਗੱਲਾਂ ਨਹੀਂ ਹੈਗੀਆਂ ਜੀ ਵੀ ਬਾਦਲ ਪਰਿਵਾਰ ਨੂੰ ਜਾਣਨ ਵਾਲਾ ਕਦੇ ਵੀ ਇਹ ਬੰਦਾ, ਕੋਈ ਵੀ ਉਹ ਸ਼ਖਸ ਇਹ ਨਹੀਂ ਮੰਨ ਸਕਦਾ ਵੀ ਉਹ ਕਿਸੇ ਬੇਅਦਬੀ ਵਾਲੇ ਘਟਨਾ ਦੇ ਵਿੱਚ ਕੋਈ ਕਿਸੇ ਯੋਗਦਾਨ ਹੋਊਗਾ ਉਹਨਾਂ ਦਾ ਜਾਂ ਕੋਈ, ਹਨਾ। ਅਕਸਰ ਲੋਕੀ ਗੱਲਾਂ ਕਰਦੇ ਆ ਆਪਣੀਆਂ, ਕੈਮਰੇ ਤੋਂ ਪਹਿਲਾਂ ਵੀ ਤੁਸੀਂ ਗੱਲਾਂ ਚੱਲ ਰਹੀਆਂ ਸੀ, ਤੁਸੀਂ ਮੈਨੂੰ ਪੁੱਛ ਰਹੇ ਸੀ ਬਈ ਸੁਖਬੀਰ ਕਹਿੰਦਾ ਢਾਬੇ 'ਚ ਹਿੱਸਾ ਪਾਉਣਾ, ਫਲਾਨਾ ਪਾਉਣਾ। ਦੇਖੋ, ਇੱਕ ਰਾਜੇ ਬੰਦੇ ਆ, ਰਾਜਵਾੜੀ ਬੰਦੇ ਆ ਜੀ। ਸੁਖਬੀਰ ਵਰਗੇ ਨੂੰ ਕੀ ਲੋੜ ਹੈ ਜੀ, ਦੇਖੋ, ਇੱਕ ਛੋਟੇ ਜਿਹੇ ਢਾਬੇ ਵਿੱਚ ਜਾਂ ਇਹਨਾਂ ਛੋਟੀਆਂ ਗੱਲਾਂ ਵਿੱਚ ਪੈਣ ਦੀ? ਦੇਖੋ, ਉਹ ਇੱਕ ਆਲਰੇਡੀ ਉਹਨਾਂ ਦੇ ਕੋਲੇ ਇੱਕ ਇਹੋ ਜਿਹਾ ਵੱਡਾ ਪਰਮਾਤਮਾ ਦੀ ਇੰਨੀ ਵੱਡੀ ਵਿਸ਼ੇਸ਼ ਕਿਰਪਾ ਉਹਨਾਂ ਤੇ, ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੀ ਇੰਨੀ ਕੁ ਕਿਰਪਾ ਹੈ ਵੀ ਉਹ ਕਿਉਂ ਇਹਨਾਂ ਚੀਜ਼ਾਂ 'ਚ ਪੈਣਗੇ ਜੀ?
ਚੁੱਘ ਸਾਹਿਬ, ਮੈਂ ਤੁਹਾਡੇ ਤੇ ਮੁੜ ਕੇ ਇੱਕ ਸਵਾਲ ਕਰਦਾ ਜੀ, ਜੇਕਰ ਇਹ ਉਹਨਾਂ ਨੇ ਨਹੀਂ ਸੀ ਕੀਤਾ, ਫਿਰ ਉਹਨਾਂ ਨੂੰ ਅਕਾਲ ਤਖਤ ਤੋਂ ਮਾਫੀ ਮੰਗਣ ਦੀ ਕੀ ਜ਼ਰੂਰਤ ਸੀ?
ਦੇਖੋ, ਪਤਾ ਕੀ ਹੈ ਜੀ, ਕਈ ਵਾਰੀ ਆਪਾਂ ਸਮਾਜ ਦੇ ਵਿੱਚ ਰਹਿ ਕੇ ਆਪਦੇ ਆਪਦੇ ਭੈਣ ਭਰਾਵਾਂ ਨੂੰ, ਆਪਾਂ ਪਰਿਵਾਰ ਦੇ ਵਿੱਚ ਵੀ ਕਈ ਵਾਰੀ ਆਪਣੀ ਗਲਤੀ ਹੁੰਦੀ ਨਹੀਂ ਜੀ, ਫਿਰ ਵੀ ਆਪਾਂ ਵੱਡੇ ਹੋਣ ਦੇ ਨਾਤੇ ਆਪਾਂ ਉਹ ਸਾਰਾ ਆਪਦੀ ਝੋਲੀ ਪਵਾ ਲੈਂਦੇ ਹਾਂ ਵੀ ਦੋ ਭਰਾ ਲੜਦੇ ਆ, ਅਗਰ ਮੇਰੇ ਦੋ ਪੁੱਤ ਲੜਦੇ ਆ, ਵੀ ਲੈ ਪੁੱਤ, ਤੁਹਾਡੀ ਦੋਵਾਂ ਦੀ ਕੋਈ ਗਲਤੀ ਨਹੀਂ, ਮੇਰੇ ਝੋਲੀ ਪਾ ਦਿਓ, ਮੈਂ ਆਪਦੀ ਗਲਤੀ ਜਿਹੜੀ ਹੈ ਤੁਸੀਂ ਮੈਨੂੰ ਦੇ ਦਿਓ ਵੀ ਮੈਂ ਐਕਸੈਪਟ ਕਰ ਲੈਂਦਾ ਵੀ ਮੇਰੇ ਤੋਂ ਗਲਤੀ ਹੋਈ, ਤੁਸੀਂ ਮੈਨੂੰ ਮਾਫ ਕਰ ਦਿਓ। ਚਲੋ ਜੇ ਉਹਨਾਂ ਨੇ ਆਪਦੀ ਝੋਲੀ ਪਵਾਇਆ ਤੇ ਉਹਦੀ ਮਾਫੀ ਮੰਗੀ ਹੈ, ਕੌਮ ਨੂੰ ਵੀ ਚਾਹੀਦਾ, ਆਪਣੀ ਸਿੱਖ ਜਥੇਬੰਦੀਆਂ ਨੂੰ ਵੀ ਚਾਹੀਦੀਆਂ, ਕੌਮ ਜਿਹੜੀ ਹੈ ਸਿੱਖ ਕੌਮ ਨੂੰ ਵੀ ਹੁਣ ਉਹਨਾਂ ਨੂੰ ਮਾਫ ਕਰਕੇ ਤੇ ਜਿਹੜੀ ਦੁਬਾਰਾ ਹਨਾ ਵੀ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ। ਦੇਖੋ, ਇਹ ਤੁਹਾਨੂੰ ਵੀ ਪਤਾ ਹੈ, ਜੋ ਜੋ ਬਾਦਲ ਸਾਹਿਬ ਨੇ ਕਿਹਾ ਨਾ, ਉਹ ਕੁਝ ਹੋਇਆ, ਉਹ ਕੁਝ ਕੀਤਾ ਹੈ। ਦੇਖੋ, ਵਿਰੋਧੀ ਪਾਰਟੀਆਂ ਹੱਸਦੀਆਂ ਸੀ ਜੀ ਅਕਸਰ, ਬਹੁਤ ਸਾਰੀਆਂ ਯੂਨੀਅਨਾਂ, ਜਿਹੜੀਆਂ ਦੂਜੀਆਂ ਤੀਜੀਆਂ ਯੂਨੀਅਨਾਂ, ਇਹ ਐਦਾਂ ਕਿਵੇਂ ਹੋ ਜੂ ਜੀ? ਜਦੋਂ ਸੁਖਬੀਰ ਜੀ ਨੇ ਕਿਹਾ ਸੀ ਵੀ ਮੈਂ ਇਹੋ ਜਿਹੇ ਰੋਡ ਬਣਾ ਦੂੰਗਾ ਵੀ ਇੱਥੇ ਬੰਬ ਸਿੱਟੇ ਤੋਂ ਵੀ ਇਹ ਰੋਡ ਜਿਹੜੇ ਹੈਗੇ ਆ ਵੀ ਨਹੀਂ ਟੁੱਟਣਗੇ। ਦੇਖੋ ਜੀ, ਉਹ ਰੋਡ ਹੈਗੇ ਤਾਂ ਅੱਜ ਪੰਜਾਬ 'ਚ ਹੈਗੇ ਨਾ। ਤੁਸੀਂ ਮੈਂ ਹਰ ਰੋਜ਼ ਸਫ਼ਰ ਕਰਦੇ ਆ ਨਾ ਉੱਥੋਂ, ਅਗਰ ਆਪਾਂ ਇੱਥੋਂ ਚੰਡੀਗੜ੍ਹ ਜਾਂਦੇ ਹਾਂ, ਉਹ ਰੋਡ ਤੇ ਸਫ਼ਰ ਕਰਕੇ ਜਾਂਦੇ ਹਾਂ, ਅੰਮ੍ਰਿਤਸਰ ਜਾਂਦੇ ਹਾਂ, ਉਹ ਰੋਡਾਂ ਤੇ ਸਫ਼ਰ ਕਰਕੇ ਜਾਂਦੇ ਹਾਂ ਕਿ ਨਹੀਂ ਜਾਂਦੇ?
ਯਾਨੀ ਵਿਕਾਸ ਕੀਤਾ ਹੈ।
ਵਿਕਾਸ, ਦੇਖੋ, ਵਿਕਾਸ ਬੋਲਦਾ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ 'ਚ।
ਸੋ ਸੱਜਣ ਕੁਮਾਰ ਜੀ ਚੁੱਘ ਸਾਹਿਬ, ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਅੱਜ ਸਮਾਂ ਥੋੜਾ ਇਜਾਜ਼ਤ ਨਹੀਂ ਦਿੰਦਾ, ਇਸ ਤੋਂ ਅੱਗੇ ਆਪਾਂ ਕਿਸੇ ਨਾ ਕਿਸੇ ਵਿਸ਼ੇ ਦੇ ਸੰਬੰਧ 'ਚ ਫਿਰ ਪੰਜਾਬ ਦੇ ਲੋਕਾਂ ਨੂੰ, ਪੂਰੇ ਦੁਨੀਆ ਭਰ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਜਾਣਕਾਰੀ ਦਿੰਦੇ ਰਵਾਂਗੇ, ਜਿੱਥੇ ਫਿਰ ਤੁਹਾਡੇ ਸਹਿਯੋਗ ਦੀ ਸਾਨੂੰ ਜ਼ਰੂਰਤ ਹੋਵੇਗੀ। ਇਸ ਲਈ ਅਸੀਂ ਜ਼ਰੂਰ ਮੰਗਾਂਗੇ ਸਹਿਯੋਗ। ਤੇ ਅੱਜ ਹੁਣ ਦਰਸ਼ਕਾਂ ਤੋਂ ਖਿਮਾ ਚਾਹੁੰਦੇ ਹਾਂ ਜੀ। ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।